ਦੋਸਤੋ, ਕੀ ਕਦੇ ਤੁਸੀਂ ਧਿਆਨ ਦਿੱਤਾ ਹੈ ਕਿ ਦੁਨੀਆ ਦੇ ਸਭ ਤੋਂ ਸਫਲ ਲੋਕ ਨਾ ਤਾਂ ਬੇਤੁਕੀਆਂ ਗੱਲਾਂ ਕਰਦੇ ਨੇ ਤੇ ਨਾ ਹੀ ਆਪਣੇ ਸੁਪਨਿਆਂ ਦਾ ਸ਼ੋਰ ਮਚਾਉਂਦੇ ਨੇ। ਉਹਨਾਂ ਦੀ ਇੱਕ ਆਦਤ ਹੁੰਦੀ ਹੈ, ਘੱਟ ਬੋਲਣਾ ਪਰ ਵੱਧ ਕਰਨਾ। ਜਦੋਂ ਭੀੜ ਆਪਣੀਆਂ ਯੋਜਨਾਵਾਂ ਦਾ ਸ਼ੋਰ ਮਚਾ ਰਹੀ ਹੁੰਦੀ ਹੈ, ਉੱਥੇ ਹੀ ਕੋਈ ਚੁੱਪ ਇਨਸਾਨ ਅੰਦਰੇ ਅੰਦਰ ਖੇਡ ਖੇਡ ਰਿਹਾ ਹੁੰਦਾ ਹੈ ਤੇ ਜਦੋਂ ਉਹਦਾ ਨਤੀਜਾ ਸਾਹਮਣੇ ਆਉਂਦਾ ਹੈ, ਦੁਨੀਆ ਹੱਕੀ ਬੱਕੀ ਰਹਿ ਜਾਂਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਦੱਸਣ ਵਾਲੇ ਹਾਂ ਕਿ ਬੋਲਣ ਦਾ ਅਸਲੀ ਸਮਾਂ ਕਿਹੜਾ ਤੇ ਚੁੱਪ ਵਿੱਚ ਲੁਕੇ ਉਹ ਫਾਇਦੇ ਜੋ ਕਿਸੇ ਵੀ ਇਨਸਾਨ ਨੂੰ ਚੋਟੀ ਤੱਕ ਪਹੁੰਚਾ ਸਕਦੇ ਨੇ। ਤੁਸੀਂ ਵੇਖਿਆ ਹੋਵੇਗਾ ਕਿ ਕੁਝ ਲੋਕ ਬੜੇ ਗੰਭੀਰ, ਸ਼ਾਂਤ ਮਨ ਤੇ ਘੱਟ ਬੋਲਣ ਵਾਲੇ ਹੁੰਦੇ ਨੇ। ਉਹਨਾਂ ਦੀ ਸ਼ਖਸੀਅਤ ਵਿੱਚ ਇੱਕ ਅਜੀਬ ਜਿਹਾ ਜਾਦੂ ਹੁੰਦਾ ਹੈ। ਉਹ ਲੋਕਾਂ ਦੀਆਂ ਗੱਲਾਂ ਧਿਆਨ ਨਾਲ ਸੁਣਦੇ ਨੇ ਤੇ ਫਿਰ ਜਦੋਂ ਬੋਲਦੇ ਨੇ ਤਾਂ ਉਹਨਾਂ ਦੇ ਸਿਰਫ ਕੁਝ ਸ਼ਬਦ ਇੱਕ ਡੂੰਘਾ ਨਿਸ਼ਾਨ ਛੱਡ ਜਾਂਦੇ ਨੇ। ਉਹ ਆਪਣੀਆਂ ਯੋਜਨਾਵਾਂ ਕਿਸੇ ਨੂੰ ਨਹੀਂ ਦੱਸਦੇ। ਉਹਨਾਂ ਦੇ ਵੱਡੇ ਵੱਡੇ ਕੰਮ ਖਾਮੋਸ਼ੀ ਵਿੱਚ ਹੀ ਸ਼ੁਰੂ ਹੁੰਦੇ ਨੇ। ਚੁੱਪਚਾਪ ਤਿਆਰੀ, ਲਗਾਤਾਰ ਮਿਹਨਤ ਤੇ ਜਦੋਂ ਨਤੀਜਾ ਸਾਹਮਣੇ ਆਉਂਦਾ ਤਾਂ ਉਹ ਇੰਨਾ ਸ਼ਾਨਦਾਰ ਹੁੰਦਾ ਹੈ ਕਿ ਸ਼ਬਦ ਵੀ ਛੋਟੇ ਪੈ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਕੀ ਸੱਚਮੁੱਚ ਜ਼ਿੰਦਗੀ ਦੀ ਦੌੜ ਵਿੱਚ ਅੱਗੇ ਵਧਣ ਲਈ ਵੱਧ ਬੋਲਣਾ, ਵੱਧ ਦੱਸਣਾ ਇੰਨਾ ਨੁਕਸਾਨਦਾਇਕ ਹੈ? ਕਈਆਂ ਨੂੰ ਲੱਗਦਾ ਕਿ ਜਿਹੜੇ ਲੋਕ ਸ਼ੋਰ ਮਚਾਉਂਦੇ ਨੇ, ਆਪਣੇ ਬਾਰੇ ਦੱਸਦੇ ਨੇ, ਉਹੀ ਅੱਗੇ ਨਿਕਲਦੇ ਨੇ। ਪਰ ਦੋਸਤੋ, ਇਤਿਹਾਸ ਦਾ ਹਰ ਸਫ਼ਾ ਗਵਾਹ ਹੈ ਕਿ ਦੁਨੀਆ ਦੇ ਸਭ ਤੋਂ ਵੱਡੇ ਰਾਜ, ਸਭ ਤੋਂ ਸ਼ਕਤੀਸ਼ਾਲੀ ਸਾਮਰਾਜ ਸ਼ਬਦਾਂ ਨਾਲ ਨਹੀਂ ਬਣੇ। ਉਹ ਬਣੇ ਨੇ ਖਾਮੋਸ਼ੀ ਵਿੱਚ ਲਏ ਫੈਸਲਿਆਂ ਨਾਲ, ਚੁੱਪਚਾਪ ਬਣਾਈਆਂ ਰਣਨੀਤੀਆਂ ਨਾਲ ਤੇ ਅਟਲ ਮਿਹਨਤ ਦੇ ਨਾਲ। ਸੱਚੀ ਕਾਮਯਾਬੀ ਰਾਤੋਂ ਰਾਤ ਨਹੀਂ ਮਿਲਦੀ। ਉਹ ਉਦੋਂ ਮਿਲਦੀ ਹੈ ਜਦੋਂ ਪੂਰੀ ਦੁਨੀਆ ਸੌਂ ਰਹੀ ਹੁੰਦੀ ਹੈ ਤੇ ਕੋਈ ਚੁੱਪਚਾਪ ਕੰਮ ਕਰ ਰਿਹਾ ਹੁੰਦਾ। ਪਤਾ ਨਹੀਂ ਕਿੰਨੇ ਲੋਕ ਨੇ ਜੋ ਵੱਡੇ ਵੱਡੇ ਸੁਪਨੇ ਵੇਖਦੇ ਨੇ, ਹਰ ਕਿਸੇ ਨੂੰ ਆਪਣੀਆਂ ਯੋਜਨਾਵਾਂ ਦੱਸਦੇ ਨੇ, ਆਪਣੇ ਪਲਾਨਸ ਦੱਸਦੇ ਨੇ, ਪਰ ਸਾਲਾਂ ਤੱਕ ਉੱਥੇ ਹੀ ਫਸੇ ਰਹਿੰਦੇ ਨੇ। ਜਦੋਂ ਉਹ ਆਪਣੀਆਂ ਯੋਜਨਾਵਾਂ ਬਾਰੇ ਗੱਲ ਕਰਦੇ ਨੇ ਤਾਂ ਉਹਨਾਂ ਦਾ ਜੋਸ਼ ਦੇਖਣ ਵਾਲਾ ਹੁੰਦਾ। ਉਹ ਬੜੀ ਬਰੀਕੀ ਨਾਲ ਦੱਸਦੇ ਨੇ ਕਿ ਉਹ ਕੀ ਕਰਨਗੇ, ਕਿਵੇਂ ਕਰਨਗੇ ਤੇ ਕਦੋਂ ਕਰਨਗੇ। ਪਰ ਸੁਪਨਿਆਂ ਨੂੰ ਜਿਉਣ ਤੋਂ ਵੱਧ ਉਹ ਉਹਨਾਂ ਨੂੰ ਕਹਾਣੀਆਂ ਵਾਂਗ ਸੁਣਾਉਣ ਵਿੱਚ ਆਪਣਾ ਸਮਾਂ ਗਵਾ ਦਿੰਦੇ ਨੇ। ਬੋਲਣਾ ਜ਼ਰੂਰੀ ਹੈ, ਪਰ ਸਿਰਫ ਬੋਲਣ ਨਾਲ ਕੰਮ ਨਹੀਂ ਚੱਲਦਾ। ਜੇਕਰ ਤੁਸੀਂ ਯੋਜਨਾਵਾਂ ਬਾਰੇ ਵੱਧ ਬੋਲਦੇ ਹੋ ਤੇ ਕੰਮ ਘੱਟ ਕਰਦੇ ਹੋ, ਤਾਂ ਤੁਸੀਂ ਆਪਣੀ ਊਰਜਾ ਬਰਬਾਦ ਕਰ ਰਹੇ ਹੋ। ਤੇ ਸਭ ਤੋਂ ਮਾੜੀ ਗੱਲ ਇਹ ਹੈ ਕਿ ਤੁਹਾਨੂੰ ਇੱਕ ਝੂਠੀ ਜਿਹੀ ਕਾਮਯਾਬੀ ਦਾ ਅਹਿਸਾਸ ਹੋਣ ਲੱਗ ਪੈਂਦਾ ਹੈ। ਹਰ ਤਾਰੀਫ, ਹਰ ਪ੍ਰਸ਼ੰਸਾ ਜੋ ਲੋਕਾਂ ਵੱਲੋਂ ਅਧੂਰੀਆਂ ਯੋਜਨਾਵਾਂ ਤੇ ਮਿਲਦੀ ਹੈ, ਉਹ ਤੁਹਾਨੂੰ ਸਕੂਨ ਤਾਂ ਦਿੰਦੀ ਹੈ, ਪਰ ਹੌਲੀ-ਹੌਲੀ ਤੁਹਾਨੂੰ ਆਲਸੀ ਬਣਾ ਦਿੰਦੀ ਹੈ। ਫਿਰ ਦੇਖਦੇ ਹੀ ਦੇਖਦੇ ਸਮਾਂ ਰੇਤ ਵਾਂਗ ਹੱਥੋਂ ਫਿਸਲ ਜਾਂਦਾ ਤੇ ਯੋਜਨਾਵਾਂ ਸਿਰਫ ਗੱਲਾਂ ਵਿੱਚ ਹੀ ਰਹਿ ਜਾਂਦੀਆਂ ਨੇ। ਮੈਂ ਅਜਿਹੇ ਕਈ ਕਾਬਲ ਲੋਕ ਦੇਖੇ ਨੇ ਜਿਨ੍ਹਾਂ ਕੋਲ ਸ਼ਾਨਦਾਰ ਆਈਡੀਆਜ਼ ਸੀ, ਯੋਜਨਾਵਾਂ ਸੀ, ਪਲਾਨਸ ਸੀ, ਪਰ ਵੱਧ ਬੋਲਣ ਦੀ ਆਦਤ ਨੇ ਉਹਨਾਂ ਦੀ ਕਾਮਯਾਬੀ ਦੇ ਰਸਤੇ ਰੋਕ ਦਿੱਤੇ।
ਮਹਾਨ ਲੋਕਾਂ ਦਾ ਕਹਿਣਾ ਹੈ ਕਿ ਜੇ ਤੁਹਾਨੂੰ ਇਹ ਦੱਸਣ ਦੀ ਲੋੜ ਹੈ ਕਿ ਤੁਸੀਂ ਕੀ ਕਰਨ ਵਾਲੇ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਅਜੇ ਤਿਆਰ ਨਹੀਂ ਹੋ। ਅਕਸਰ ਜਵਾਨੀ ਵਿੱਚ ਅਸੀਂ ਇਸ ਜਾਲ ਵਿੱਚ ਫਸ ਜਾਂਦੇ ਹਾਂ। ਸਾਡੇ ਮਨ ਵਿੱਚ ਕੋਈ ਸ਼ਾਨਦਾਰ ਯੋਜਨਾ ਹੁੰਦੀ ਹੈ, ਅਸੀਂ ਉਹ ਆਪਣੇ ਕਿਸੇ ਮਿੱਤਰ ਨੂੰ ਦੱਸ ਦਿੰਦੇ ਹਾਂ, ਇਸੇ ਉਮੀਦ ਦੇ ਨਾਲ ਕਿ ਉਹ ਸਹਿਯੋਗ ਕਰੇਗਾ। ਪਰ ਮਿਲਦਾ ਕੀ ਹੈ? ਸਿਰਫ ਮਜ਼ਾਕ। ਉਹ ਮਜ਼ਾਕ ਹੀ ਉਡਾਉਂਦੇ ਨੇ ਤੇ ਅਸੀਂ ਟੁੱਟ ਜਾਂਦੇ ਹਾਂ। ਫਿਰ ਮਹੀਨਿਆਂ ਤੱਕ ਅਸੀਂ ਉਸ ਸੁਪਨੇ ਨੂੰ ਛੱਡ ਦਿੰਦੇ ਹਾਂ, ਸ਼ੁਰੂ ਕਰਨ ਦੀ ਹਿੰਮਤ ਨਹੀਂ ਜੁਟਾ ਪਾਉਂਦੇ। ਤੇ ਉਸ ਵੇਲੇ ਤੱਕ ਹੋਰ ਲੋਕ ਜੋ ਖਾਮੋਸ਼ੀ ਨਾਲ ਕੰਮ ਕਰ ਰਹੇ ਸੀ, ਉਹ ਉਹੀ ਕੰਮ ਪੂਰਾ ਕਰ ਚੁੱਕੇ ਹੁੰਦੇ ਨੇ ਜਿਹਨੂੰ ਅਸੀਂ ਸ਼ੁਰੂ ਵੀ ਨਹੀਂ ਕੀਤਾ। ਜ਼ਿੰਦਗੀ ਵਿੱਚ ਇੱਕ ਨਿਯਮ ਬਣਾ ਲਓ, ਇਹ ਤੁਹਾਡੀ ਜ਼ਿੰਦਗੀ ਬਦਲ ਸਕਦਾ ਕਿ ਹਰ ਨਵੇਂ ਵਿਚਾਰ ਤੇ ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ ਘੱਟੋ-ਘੱਟ ਇੱਕ ਕਦਮ ਜ਼ਰੂਰ ਚੁੱਕੋ। ਇਹਦੇ ਨਾਲ ਤੁਹਾਡੀ ਊਰਜਾ ਬਚ ਜਾਵੇਗੀ ਜੋ ਕਿ ਤੁਸੀਂ ਹੋਰਾਂ ਨੂੰ ਸਮਝਾਉਣ ਵਿੱਚ ਬਰਬਾਦ ਕਰਦੇ ਸੀ। ਤੇ ਸਭ ਤੋਂ ਅਹਿਮ ਗੱਲ, ਆਪਣੇ ਕੰਮਾਂ ਨਾਲ ਆਪਣੇ ਆਪ ਨੂੰ ਮੰਨਣਾ ਸ਼ੁਰੂ ਕਰ ਦਿਓ। ਯਾਦ ਰੱਖੋ, ਜਿੰਨਾ ਵੱਧ ਤੁਸੀਂ ਅਧੂਰੀਆਂ ਯੋਜਨਾਵਾਂ ਬਾਰੇ ਗੱਲ ਕਰੋਗੇ, ਓਨਾ ਹੀ ਤੁਹਾਨੂੰ ਇਹ ਵਹਿਮ ਰਹੇਗਾ ਕਿ ਤੁਸੀਂ ਤਰੱਕੀ ਕਰ ਰਹੇ ਹੋ। ਪਰ ਇਹ ਵਹਿਮ ਅਨੁਸ਼ਾਸਨ ਨੂੰ ਖਤਮ ਕਰ ਦਿੰਦਾ ਹੈ। ਕਈ ਲੋਕ ਕਹਿੰਦੇ ਨੇ ਕੰਮ ਕਰਨ ਤੋਂ ਡਰ ਲੱਗਦਾ, ਡਰ ਕਿ ਕਿਤੇ ਗਲਤੀ ਨਾ ਹੋ ਜਾਵੇ। ਪਰ ਮੈਂ ਸਿੱਖਿਆ ਹੈ ਕਿ ਕੰਮ ਕਰਨ ਨਾਲ ਮਿਲਣ ਵਾਲੀ ਨਾਕਾਮੀ ਕੁਝ ਸਿਖਾਉਂਦੀ ਜ਼ਰੂਰ ਹੈ, ਪਰ ਆਲਸ ਨਾਲ ਮਿਲਣ ਵਾਲੀ ਨਾਕਾਮੀ ਕੁਝ ਵੀ ਨਹੀਂ ਸਿਖਾਉਂਦੀ। ਲੋਕ ਮੰਨਦੇ ਨੇ ਕਿ ਕੰਮ ਕਰਨ ਲਈ ਪ੍ਰੇਰਨਾ ਚਾਹੀਦੀ ਹੈ, ਪਰ ਸੱਚ ਇਹਦੇ ਉਲਟ ਹੈ। ਪ੍ਰੇਰਨਾ ਕੰਮ ਕਰਨ ਨਾਲ ਆਉਂਦੀ ਹੈ। ਜਦੋਂ ਤੁਸੀਂ ਕੋਈ ਕਦਮ ਚੁੱਕਦੇ ਹੋ, ਭਾਵੇਂ ਉਹ ਛੋਟਾ ਹੀ ਕਿਉਂ ਨਾ ਹੋਵੇ, ਤੁਹਾਡੇ ਅੰਦਰ ਕੁਝ ਬਦਲਦਾ ਹੈ। ਆਤਮ ਵਿਸ਼ਵਾਸ ਦਾ ਇੱਕ ਧਾਗਾ ਬਣਦਾ ਹੈ ਜੋ ਹਰ ਦਿਨ ਬ ਦਿਨ ਹੋਰ ਮਜ਼ਬੂਤ ਹੁੰਦਾ ਜਾਂਦਾ। ਤੇ ਜਦੋਂ ਤੁਸੀਂ ਬੋਲਣ ਦੀ ਥਾਂ ਕੰਮ ਕਰਨਾ ਸ਼ੁਰੂ ਕਰਦੇ ਹੋ, ਤਾਂ ਇੱਕ ਵਿਲੱਖਣ ਚੀਜ਼ ਹੁੰਦੀ ਹੈ। ਲੋਕ ਤੁਹਾਡੇ ਵੱਲ ਧਿਆਨ ਦੇਣ ਲੱਗਦੇ ਨੇ, ਭਾਵੇਂ ਤੁਸੀਂ ਕੁਝ ਨਾ ਬੋਲੋ, ਕਿਉਂਕਿ ਦੁਨੀਆ ਤੁਹਾਡੀ ਕਾਮਯਾਬੀ ਦੀ ਆਵਾਜ਼ ਨੂੰ ਤੁਹਾਡੀਆਂ ਯੋਜਨਾਵਾਂ ਦੇ ਸ਼ੋਰ ਨਾਲੋਂ ਕਈ ਗੁਣਾ ਉੱਚਾ ਸੁਣਦੀ ਹੈ। ਯਾਦ ਰੱਖੋ, ਜੋ ਕੰਮ ਵਿੱਚ ਵਿਅਸਤ ਰਹਿੰਦਾ ਹੈ, ਉਹਨੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਦਾ ਸਮਾਂ ਨਹੀਂ ਮਿਲਦਾ, ਤੇ ਜੋ ਹਰ ਵੇਲੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਿੱਚ ਲੱਗਾ ਰਹਿੰਦਾ, ਉਹ ਸ਼ਾਇਦ ਹੀ ਕੁਝ ਬਣ ਪਾਉਂਦਾ ਹੈ। ਇਸ ਲਈ ਆਪਣੇ ਆਪ ਨਾਲ ਵਾਅਦਾ ਕਰੋ, ਤੁਹਾਡੀ ਯਾਤਰਾ ਘੱਟ ਬੋਲਣ ਤੇ ਵੱਧ ਕਰਨ ਨਾਲ ਸ਼ੁਰੂ ਹੋਵੇਗੀ, ਕਿਉਂਕਿ ਇਹੀ ਚੋਟੀ ਤੱਕ ਪਹੁੰਚਣ ਦਾ ਰਸਤਾ ਹੈ। ਕੀ ਤੁਸੀਂ ਕਦੇ ਧਿਆਨ ਦਿੱਤਾ, ਕਿਸੇ ਮੀਟਿੰਗ ਵਿੱਚ, ਕਿਸੇ ਖਾਸ ਪ੍ਰੋਗਰਾਮ ਵਿੱਚ ਜਾਂ ਕਿਸੇ ਸਧਾਰਨ ਗੱਲਬਾਤ ਵਿੱਚ ਵੀ, ਕਿ ਸਭ ਤੋਂ ਪ੍ਰਭਾਵਸ਼ਾਲੀ ਲੋਕ ਪਹਿਲਾਂ ਨਹੀਂ ਬੋਲਦੇ? ਉਹ ਪਹਿਲਾਂ ਸੁਣਦੇ ਨੇ, ਮਾਹੌਲ ਨੂੰ ਪਰਖਦੇ ਨੇ ਤੇ ਆਖਰ ਵਿੱਚ ਬੋਲਦੇ ਨੇ, ਜਿਹਦੇ ਨਾਲ ਉਹਨਾਂ ਦੀ ਆਵਾਜ਼ ਹੋਰ ਵੀ ਗੂੰਜਦੀ ਹੈ। ਇਹ ਕੋਈ ਕੁਦਰਤੀ ਗੱਲ ਨਹੀਂ ਹੈ, ਇਹ ਉਹਨਾਂ ਦੀ ਰਣਨੀਤੀ ਹੈ, ਪਲਾਨ ਹੈ, ਕਿਉਂਕਿ ਮੌਨ ਵਿੱਚ ਅਸੀਮ ਤਾਕਤ ਹੈ। ਜਲਦੀ ਬੋਲਣ ਵਾਲਾ ਆਪਣੀਆਂ ਚਾਲਾਂ, ਆਪਣੇ ਇਰਾਦੇ ਤੇ ਆਪਣੀਆਂ ਕਮਜ਼ੋਰੀਆਂ ਖੋਲ੍ਹ ਦਿੰਦਾ ਹੈ, ਪਰ ਜੋ ਚੁੱਪਚਾਪ ਵੇਖਦਾ ਹੈ, ਉਹ ਸਭ ਕੁਝ ਇੱਕ ਜਾਸੂਸ ਵਾਂਗ ਇਕੱਠਾ ਕਰਦਾ ਹੈ।
ਮਾਹੌਲ ਨੂੰ ਸਮਝਦਾ ਹੈ ਤੇ ਫਿਰ ਸਹੀ ਸਮੇਂ ਤੇ ਆਪਣੀ ਚਾਲ ਚੱਲਦਾ ਹੈ। ਮੈਂ ਆਪਣੇ ਤਜਰਬੇ ਤੋਂ ਇੱਕ ਮਹੱਤਵਪੂਰਨ ਗੱਲ ਸਿੱਖੀ ਹੈ ਕਿ ਤਾਕਤ ਵੱਧ ਬੋਲਣ ਵਿੱਚ ਨਹੀਂ ਹੈ, ਤਾਕਤ ਹੈ ਸਹੀ ਸਮੇਂ ਤੇ ਬੋਲਣ ਵਿੱਚ। ਪਰ ਇਸ ਲਈ ਆਪਣੇ ਉੱਪਰ ਕਾਬੂ ਚਾਹੀਦਾ ਹੈ। ਦਿਖਾਵੇ ਦੀ ਇੱਛਾ ਤੇ ਕਾਬੂ ਰੱਖਣਾ ਪਵੇਗਾ, ਹੁਸ਼ਿਆਰ ਦਿਖਣ ਦੀ ਚਾਹਤ ਛੱਡਣੀ ਪਵੇਗੀ ਤੇ ਇਹਦੇ ਬਦਲੇ ਤੁਹਾਨੂੰ ਮਿਲੇਗਾ ਗਿਆਨ, ਜਾਣਕਾਰੀ ਤੇ ਰਣਨੀਤਿਕ ਮਹਾਨਤਾ। ਜਦੋਂ ਤੁਸੀਂ ਰਣਨੀਤਿਕ ਤੌਰ ਤੇ ਚੁੱਪ ਰਹਿੰਦੇ ਹੋ ਤਾਂ ਲੋਕ ਤੁਹਾਨੂੰ ਵੱਖਰੇ ਨਜ਼ਰੀਏ ਨਾਲ ਦੇਖਦੇ ਨੇ। ਉਹ ਤੁਹਾਡੇ ਵੱਲ ਹੋਰ ਵੱਧ ਧਿਆਨ ਦਿੰਦੇ ਨੇ। ਤੁਹਾਡੀ ਹਰ ਗੱਲ ਦਾ ਵਜ਼ਨ ਹੁੰਦਾ ਹੈ। ਇਹਦੇ ਉਲਟ ਜੋ ਲੋਕ ਹਰ ਸਮੇਂ ਬੋਲਦੇ ਰਹਿੰਦੇ ਨੇ, ਉਹਨਾਂ ਦੀ ਆਵਾਜ਼ ਕਿਸੇ ਸ਼ੋਰ ਵਿੱਚ ਗੁਆਚ ਜਾਂਦੀ ਹੈ। ਪਰ ਖਾਮੋਸ਼ੀ ਤੋਂ ਬਾਅਦ ਬੋਲਣ ਵਾਲੇ ਦੀ ਆਵਾਜ਼ ਜਦੋਂ ਗੂੰਜਦੀ ਹੈ ਤਾਂ ਡੂੰਘੀ ਛਾਪ ਛੱਡ ਜਾਂਦੀ ਹੈ। ਹੁਣ ਸੋਚੋ, ਕਿੰਨੀ ਵਾਰ ਤੁਸੀਂ ਬਿਨਾਂ ਹਾਲਾਤਾਂ ਨੂੰ ਸਮਝੇ ਆਪਣੀ ਰਾਏ ਦੇ ਦਿੱਤੀ, ਜਲਦੀ ਵਿੱਚ ਕੋਈ ਵਾਅਦਾ ਕਰ ਦਿੱਤਾ ਜਾਂ ਆਪਣੀਆਂ ਯੋਜਨਾਵਾਂ ਉਹਨਾਂ ਲੋਕਾਂ ਨੂੰ ਦੱਸ ਦਿੱਤੀਆਂ ਜਿਨ੍ਹਾਂ ਨੇ ਬਾਅਦ ਵਿੱਚ ਉਹਨਾਂ ਦਾ ਤੁਹਾਡੇ ਖਿਲਾਫ ਇਸਤੇਮਾਲ ਕਰ ਲਿਆ। ਇਹ ਇਸ ਲਈ ਨਹੀਂ ਕਿ ਲੋਕ ਬੁਰੇ ਨੇ, ਬਲਕਿ ਇਸ ਲਈ ਕਿ ਤੁਸੀਂ ਆਪਣੀਆਂ ਚਾਲਾਂ ਸਮੇਂ ਤੋਂ ਪਹਿਲਾਂ ਖੋਲ੍ਹ ਦਿੱਤੀਆਂ। ਯਾਦ ਰੱਖੋ, ਜਦੋਂ ਤੁਸੀਂ ਘੱਟ ਬੋਲਦੇ ਹੋ, ਤੁਸੀਂ ਫਾਇਦੇ ਵਿੱਚ ਰਹਿੰਦੇ ਹੋ। ਤੁਸੀਂ ਵੱਧ ਸੁਣਦੇ ਹੋ, ਵੱਧ ਸਮਝਦੇ ਹੋ ਤੇ ਸਭ ਤੋਂ ਜ਼ਰੂਰੀ, ਤੁਸੀਂ ਆਪਣੀ ਕਮਜ਼ੋਰੀ ਬਚਾਉਂਦੇ ਹੋ। ਕਿਉਂਕਿ ਹਰ ਵਾਰ ਜਦੋਂ ਤੁਸੀਂ ਬੋਲਦੇ ਹੋ, ਤੁਸੀਂ ਕੁਝ ਨਾ ਕੁਝ ਦੱਸ ਹੀ ਦਿੰਦੇ ਹੋ। ਪਰ ਜਦੋਂ ਤੁਸੀਂ ਵੱਧ ਸੁਣਦੇ ਹੋ ਤਾਂ ਤੁਸੀਂ ਕੁਝ ਹਾਸਲ ਕਰਦੇ ਹੋ। ਇਸ ਲਈ ਜਦੋਂ ਵੀ ਕਿਸੇ ਨਵੇਂ ਮਾਹੌਲ ਵਿੱਚ ਜਾਓ, ਤੁਰੰਤ ਬੋਲਣ ਦੀ ਬਜਾਏ ਪਹਿਲਾਂ ਸੁਣੋ। ਦੇਖੋ ਲੋਕ ਕਿਵੇਂ ਵਰਤਾਵ ਕਰ ਰਹੇ ਨੇ, ਕੀ ਕਹਿ ਰਹੇ ਨੇ ਤੇ ਸਭ ਤੋਂ ਮਹੱਤਵਪੂਰਨ ਕਿ ਕੀ ਨਹੀਂ ਕਹਿ ਰਹੇ। ਬੈਠਕਾਂ ਜਾਂ ਗੱਲਬਾਤ ਵਿੱਚ ਹੋਰਨਾਂ ਨੂੰ ਪਹਿਲਾਂ ਆਪਣੀ ਗੱਲ ਰੱਖਣ ਦਿਓ। ਇਹੀ ਉਡੀਕ ਤੇ ਖਾਮੋਸ਼ੀ ਤੁਹਾਨੂੰ ਕਿਸੇ ਵੀ ਬਹਿਸ ਨਾਲੋਂ ਵੱਧ ਫਾਇਦਾ ਦੇਵੇਗੀ। ਹਾਂ, ਸ਼ੁਰੂ ਵਿੱਚ ਹੋ ਸਕਦਾ ਹੈ ਕਿ ਲੋਕ ਤੁਹਾਨੂੰ ਕਮਜ਼ੋਰ ਸਮਝਣ, ਪਰ ਜਿਵੇਂ ਹੀ ਤੁਸੀਂ ਸਹੀ ਸਮੇਂ ਤੇ ਸਹੀ ਸ਼ਬਦ ਬੋਲੋਗੇ ਤਾਂ ਉਹ ਸਮਝ ਜਾਣਗੇ ਕਿ ਤੁਸੀਂ ਬੇਵਜ੍ਹਾ ਚੁੱਪ ਨਹੀਂ ਸੀ, ਤੁਸੀਂ ਅਧਿਕਾਰ ਬਣਾ ਰਹੇ ਸੀ। ਇਹੀ ਫਰਕ ਹੈ ਸ਼ੋਰ ਕਰਨ ਵਾਲਿਆਂ ਵਿੱਚ ਤੇ ਸਨਮਾਨ ਪਾਉਣ ਵਾਲਿਆਂ ਵਿੱਚ। ਸ਼ੋਰ ਕਰਨ ਵਾਲੇ ਕੁਝ ਪਲਾਂ ਲਈ ਯਾਦ ਕੀਤੇ ਜਾਂਦੇ ਨੇ, ਪਰ ਰਣਨੀਤਿਕ ਤੌਰ ਤੇ ਚੁੱਪ ਰਹਿਣ ਵਾਲੇ ਲੋਕ ਯਾਦਾਂ ਵਿੱਚ ਜੁੜ ਜਾਂਦੇ ਨੇ। ਉਹਨਾਂ ਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹਨਾਂ ਦੀ ਹਾਜ਼ਰੀ ਹੀ ਉਹਨਾਂ ਲਈ ਬੋਲਦੀ ਹੈ। ਕੀ ਤੁਸੀਂ ਵੇਖਿਆ ਹੈ, ਅਸਲ ਸਫਲ ਲੋਕ ਲਗਭਗ ਕਦੇ ਨਹੀਂ ਦੱਸਦੇ ਕਿ ਉਹ ਕੀ ਕਰਨ ਵਾਲੇ ਨੇ। ਉਹ ਤਾਂ ਬਸ ਸਿੱਧਾ ਸ਼ੁਰੂ ਕਰ ਦਿੰਦੇ ਨੇ। ਜਦਕਿ ਜ਼ਿਆਦਾਤਰ ਲੋਕ ਆਪਣੇ ਘੰਟੇ ਆਪਣੇ ਸੁਪਨਿਆਂ ਬਾਰੇ ਗੱਲ ਕਰਨ, ਇਰਾਦੇ ਦਿਖਾਉਣ ਤੇ ਬਹਾਨੇ ਬਣਾਉਣ ਵਿੱਚ ਗਵਾ ਦਿੰਦੇ ਨੇ। ਯਾਦ ਰੱਖੋ ਕਿ ਜੋ ਚੁੱਪਚਾਪ ਸਫਲ ਹੁੰਦੇ ਨੇ, ਉਹ ਬਿਨਾਂ ਕਿਸੇ ਘੋਸ਼ਣਾ ਦੇ ਸਿਰਫ ਕੰਮ ਕਰਦੇ ਨੇ। ਦੁਨੀਆ ਸ਼ਾਨਦਾਰ ਯੋਜਨਾਵਾਂ ਬਣਾਉਣ ਵਾਲਿਆਂ ਨਾਲ ਭਰੀ ਪਈ ਹੈ, ਪਰ ਲਗਾਤਾਰ ਕੰਮ ਕਰਨ ਵਾਲਿਆਂ ਤੋਂ ਵਾਂਝੀ ਹੈ। ਫਰਕ ਬੁੱਧੀਮਾਨੀ ਵਿੱਚ ਨਹੀਂ ਹੈ, ਫਰਕ ਹੈ ਅਨੁਸ਼ਾਸਨ ਵਿੱਚ। ਕੋਈ ਵੱਡਾ ਵਿਚਾਰ ਜ਼ਿੰਦਗੀ ਨਹੀਂ ਬਦਲਦਾ, ਬਲਕਿ ਹਰ ਰੋਜ਼ ਦੁਹਰਾਏ ਗਏ ਕੰਮ ਜ਼ਿੰਦਗੀ ਬਦਲਦੇ ਨੇ। ਲੋਕ ਇੱਕ ਆਮ ਦਿਨ ਦੀ ਤਾਕਤ ਨੂੰ ਘੱਟ ਸਮਝਦੇ ਨੇ। ਉਹਨਾਂ ਨੂੰ ਲੱਗਦਾ ਕਿ ਵੱਡੀਆਂ ਘਟਨਾਵਾਂ ਲਈ ਵੱਡੇ ਐਲਾਨ ਤੇ ਵੱਡੇ ਯਤਨ ਚਾਹੀਦੇ ਨੇ। ਪਰ ਸੱਚਾਈ ਇਹ ਹੈ ਕਿ ਉਹ ਆਮ ਦਿਨ ਜਿਨ੍ਹਾਂ ਵਿੱਚ ਪੂਰੀ ਲਗਨ ਨਾਲ ਕੰਮ ਕੀਤਾ ਜਾਂਦਾ ਹੈ, ਉਹੀ ਖਾਸ ਨਤੀਜੇ ਲਿਆਉਂਦੇ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਆਰਥਿਕ ਤੌਰ ਤੇ ਤਰੱਕੀ ਕਰਨਾ ਚਾਹੁੰਦੇ ਹੋ, ਇੱਕ ਸਨਮਾਨਿਤ ਇਨਸਾਨ ਬਣਨਾ ਚਾਹੁੰਦੇ ਹੋ, ਤਾਂ ਕੰਮ ਨੂੰ ਆਪਣਾ ਧਰਮ ਬਣਾ ਲਓ। ਅਨੁਸ਼ਾਸਨ ਬਾਰੇ ਬੋਲੋ ਨਾ, ਅਨੁਸ਼ਾਸਨ ਨਾਲ ਜਿਉਣਾ ਸ਼ੁਰੂ ਕਰੋ। ਇਹ ਨਾ ਕਹੋ ਕਿ ਤੁਸੀਂ ਬਦਲੋਗੇ, ਸਗੋਂ ਬਦਲ ਜਾਓ। ਸਹੀ ਮਾਹੌਲ ਦੀ ਉਡੀਕ ਨਾ ਕਰੋ, ਜੋ ਕੋਲ ਹੈ ਉਹਦੀ ਵਰਤੋਂ ਕਰੋ। ਹਰ ਰਾਤ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਕਿ ਅੱਜ ਮੈਂ ਕੀ ਕੀਤਾ, ਕੀ ਬਣਾਇਆ, ਕੀ ਸੁਲਝਾਇਆ ਜਾਂ ਅੱਗੇ ਕੀ ਵਧਾਇਆ। ਇਹੀ ਛੋਟਾ ਜਿਹਾ ਸਵਾਲ ਮੈਂ ਕਰ ਰਿਹਾ ਵਾਲੇ ਵਹਿਮ ਨੂੰ ਤੋੜ ਦਿੰਦਾ ਹੈ ਤੇ ਤੁਹਾਨੂੰ ਉਹਦੇ ਉੱਪਰ ਕੇਂਦਰਿਤ ਕਰਦਾ ਜੋ ਸੱਚਮੁੱਚ ਮਾਇਨੇ ਰੱਖਦਾ ਹੈ। ਇੱਕ ਹੋਰ ਆਮ ਜਿਹੀ ਗਲਤੀ ਹੈ ਕਿ ਸਮੇਂ ਤੋਂ ਪਹਿਲਾਂ ਆਪਣੀ ਪਹਿਚਾਣ ਬਣਾਉਣ ਦੀ ਭਾਲ ਵਿੱਚ ਰਹਿਣਾ। ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਦੂਜਿਆਂ ਨੂੰ ਨਤੀਜੇ ਦਿਖਾਉਣ ਦੀ ਜਲਦੀ ਹੁੰਦੀ ਹੈ। ਇੱਥੇ ਹੀ ਇਹ ਤੁਹਾਨੂੰ ਤੁਹਾਡੇ ਕੰਮ ਦੀ ਵਿਧੀ ਤੋਂ ਦੂਰ ਲੈ ਜਾਂਦਾ ਹੈ। ਇਹ ਠੀਕ ਇਸੇ ਤਰ੍ਹਾਂ ਹੈ ਜਿਵੇਂ ਬੀਜ ਬੀਜਣ ਦੇ ਤੁਰੰਤ ਬਾਅਦ ਜੇ ਤੁਸੀਂ ਕਹੋ ਫਸਲ ਕੱਟਣੀ ਹੈ, ਤਾਂ ਬੀਜ ਵੀ ਬਰਬਾਦ ਹੋ ਜਾਂਦਾ ਹੈ। ਬੀਜ ਨੂੰ ਖਾਮੋਸ਼ੀ ਚਾਹੀਦੀ ਹੈ, ਸਮਾਂ ਚਾਹੀਦਾ ਹੈ, ਲਗਾਤਾਰ ਸੰਘਰਸ਼ ਚਾਹੀਦਾ ਹੈ। ਯਾਦ ਰੱਖੋ, ਇਤਿਹਾਸ ਦੇ ਮਹਾਨ ਤੋਂ ਮਹਾਨ ਲੋਕ ਵੀ ਸਨਮਾਨਿਤ ਹੋਣ ਤੋਂ ਪਹਿਲਾਂ ਸਾਲਾਂ ਤੱਕ ਅਣਦੇਖੇ ਹੀ ਰਹੇ ਨੇ, ਕਿਉਂਕਿ ਉਹ ਮਹੱਤਵਪੂਰਨ ਦਿਖਣ ਦੀ ਕੋਸ਼ਿਸ਼ ਨਹੀਂ ਕਰ ਰਹੇ ਸੀ, ਸਗੋਂ ਉਹ ਮਹੱਤਵਪੂਰਨ ਬਣਨ ਵਿੱਚ ਵਿਅਸਤ ਸੀ। ਇੱਕ ਹੋਰ ਗੱਲ, ਸਭ ਤੋਂ ਵਿਨਾਸ਼ਕਾਰੀ ਤੇ ਸਭ ਤੋਂ ਖਤਰਨਾਕ ਸ਼ੋਰ ਬਾਹਰ ਦਾ ਨਹੀਂ ਹੁੰਦਾ, ਸਾਡੇ ਅੰਦਰ ਦਾ ਹੁੰਦਾ ਹੈ। ਉਹ ਆਵਾਜ਼ ਜੋ ਲਗਾਤਾਰ ਕਹਿੰਦੀ ਹੈ, ਤੂੰ ਕਾਬਲ ਨਹੀਂ ਹੈ, ਤੂੰ ਡਰ ਚੁੱਕਾ ਹੈ, ਤੈਨੂੰ ਕੋਈ ਗੰਭੀਰਤਾ ਨਾਲ ਨਹੀਂ ਲਵੇਗਾ, ਤੂੰ ਫਿਰ ਅਸਫਲ ਹੋ ਜਾਵੇਂਗਾ। ਇਹੀ ਆਵਾਜ਼ ਸਾਨੂੰ ਅੰਦਰੋਂ ਤੋੜ ਦਿੰਦੀ ਹੈ। ਪਰ ਇਸ ਸ਼ੋਰ ਨੂੰ ਐਵੇਂ ਹੀ ਸ਼ਾਂਤ ਨਹੀਂ ਕੀਤਾ ਜਾ ਸਕਦਾ। ਇਹਨੂੰ ਹਰਾਉਣ ਦਾ ਤਰੀਕਾ ਹੈ ਰੱਬ ਦਾ ਧਿਆਨ, ਸਿਮਰਨ, ਕੰਮ ਤੇ ਅਨੁਸ਼ਾਸਨ। ਅੰਦਰ ਦੀਆਂ ਸਾਰੀਆਂ ਨਕਾਰਾਤਮਕ ਆਵਾਜ਼ਾਂ ਡਰ ਤੋਂ ਪੈਦਾ ਹੁੰਦੀਆਂ ਨੇ ਤੇ ਡਰ ਉਦੋਂ ਵੱਧਦਾ ਹੈ ਜਦੋਂ ਤੁਸੀਂ ਚੁੱਪ ਤੋਂ ਬਚਦੇ ਹੋ, ਕਿਉਂਕਿ ਜਦੋਂ ਤੁਸੀਂ ਚੁੱਪ ਹੋ ਜਾਂਦੇ ਹੋ, ਬਿਨਾਂ ਕਿਸੇ ਬੇਚੈਨੀ ਦੇ, ਬਿਨਾਂ ਕਿਸੇ ਬਾਹਰੀ ਸ਼ੋਰ ਦੇ, ਕਿਸੇ ਨੂੰ ਕੁਝ ਵੀ ਨਾ ਸਮਝਦੇ ਹੋਏ, ਉਦੋਂ ਤੁਹਾਡਾ ਅਸਲੀ ਮੈਂ ਸਾਹਮਣੇ ਆਉਂਦਾ ਹੈ। ਮੌਨ ਸਿਰਫ ਉਹ ਚੁੱਪੀ ਨਹੀਂ ਜੋ ਤੁਸੀਂ ਬਾਹਰ ਰੱਖਦੇ ਹੋ, ਉਹ ਤਾਂ ਇੱਕ ਅੰਦਰੂਨੀ ਅਵਸਥਾ ਹੈ ਜਿੱਥੇ ਤੁਸੀਂ ਆਪਣੇ ਅੰਦਰ ਡਿੱਗਦੇ ਹੋ ਤੇ ਇੱਕ ਐਸਾ ਪਲ ਆਉਂਦਾ ਹੈ ਜਿੱਥੇ ਆਪਣੀ ਹੀ ਆਵਾਜ਼ ਦੀ ਗੂੰਜ ਵੀ ਮੌਜੂਦ ਨਹੀਂ ਰਹਿੰਦੀ। ਉਹ ਮੌਨ ਜਦੋਂ ਤੁਸੀਂ ਆਪਣੀ ਅੰਦਰ ਦੀ ਹਕੀਕਤ ਦੇ ਸਾਹਮਣੇ ਖੜ੍ਹੇ ਹੁੰਦੇ ਹੋ, ਜਿੱਥੇ ਕੋਈ ਬਹਾਨਾ ਨਹੀਂ, ਕੋਈ ਦੂਜਾ ਦੋਸ਼ੀ ਨਹੀਂ, ਸਿਰਫ ਤੁਸੀਂ ਤੇ ਤੁਹਾਡੀ ਅਸਲੀਅਤ।
ਪਰ ਦੁੱਖ ਦੀ ਗੱਲ ਇਹ ਹੈ ਕਿ ਜ਼ਿਆਦਾਤਰ ਲੋਕ ਇਸ ਚੁੱਪ ਨੂੰ ਝੱਲ ਨਹੀਂ ਸਕਦੇ, ਕਿਉਂਕਿ ਇਹ ਮੌਨ ਉਹਨਾਂ ਦੇ ਅੰਦਰ ਛੁਪੇ ਡਰਾਂ, ਪਛਤਾਵਿਆਂ ਤੇ ਕਮਜ਼ੋਰੀਆਂ ਨੂੰ ਉਜਾਗਰ ਕਰ ਦਿੰਦਾ ਹੈ। ਤੇ ਜੋ ਕੁਝ ਉੱਥੇ ਮਿਲਦਾ ਹੈ, ਉਹ ਨਾ ਤਾਂ ਸੁਖਦਾਇਕ ਹੁੰਦਾ ਹੈ, ਨਾ ਹੀ ਆਸਾਨੀ ਨਾਲ ਸਹਿਣਯੋਗ। ਉਹ ਬੋਝਲ ਹੁੰਦਾ ਹੈ, ਗੰਭੀਰ ਹੁੰਦਾ ਹੈ। ਪਰ ਜ਼ਿੰਦਗੀ ਦੀ ਅਸਲੀਅਤ ਅਕਸਰ ਇਹਨਾਂ ਹੀ ਤਕਲੀਫਾਂ ਵਿੱਚ ਲੁਕੀ ਹੁੰਦੀ ਹੈ, ਜਿੱਥੇ ਕਿ ਦਰਦ ਦਵਾਈ ਬਣ ਜਾਂਦਾ ਹੈ। ਕਿਉਂਕਿ ਜਦੋਂ ਤੁਸੀਂ ਮੌਨ ਵਿੱਚ ਹੁੰਦੇ ਹੋ, ਉਦੋਂ ਹੀ ਤੁਹਾਡੀਆਂ ਅਸਲ ਇੱਛਾਵਾਂ, ਤੁਹਾਡਾ ਅਧੂਰਾ ਦਰਦ, ਤੁਹਾਡੀਆਂ ਲੁਕੀਆਂ ਕਮਜ਼ੋਰੀਆਂ ਸਾਹਮਣੇ ਆਉਂਦੀਆਂ ਨੇ। ਤੇ ਜਦੋਂ ਤੁਸੀਂ ਇਹਨਾਂ ਨੂੰ ਪੂਰੇ ਮੌਨ ਨਾਲ ਦੇਖਦੇ ਹੋ, ਬਿਨਾਂ ਕਿਸੇ ਪ੍ਰਤੀਕਿਰਿਆ ਦੇ, ਉਦੋਂ ਹੀ ਤੁਸੀਂ ਅੰਦਰੋਂ ਮਜ਼ਬੂਤ ਬਣ ਪਾਉਂਦੇ ਹੋ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹਦਾ ਸਫਲਤਾ ਨਾਲ ਕੀ ਲੈਣਾ ਦੇਣਾ? ਲੈਣਾ ਦੇਣਾ ਹੈ, ਕਿਉਂਕਿ ਕੋਈ ਵੀ ਚੋਟੀ ਤੱਕ ਨਹੀਂ ਪਹੁੰਚ ਸਕਦਾ ਜੇਕਰ ਉਸ ਦਾ ਮਨ ਹੀ ਉਸ ਨੂੰ ਤੋੜ ਰਿਹਾ ਹੋਵੇ। ਜਦੋਂ ਕੋਈ ਚੁਣੌਤੀ ਤੁਹਾਡੇ ਸਾਹਮਣੇ ਹੋਵੇ, ਤਾਂ ਤੁਰੰਤ ਸਭ ਤੋਂ ਰਾਏ ਮੰਗਣ ਦੀ ਬਜਾਏ ਕੁਝ ਪਲ ਮੌਨ ਵਿੱਚ ਰਹੋ, ਅੰਤਰਾਤਮਾ ਦੀ ਆਵਾਜ਼ ਸੁਣੋ। ਤੁਹਾਡੇ ਅੰਦਰ ਇੱਕ ਅਜਿਹੀ ਬੁੱਧੀਮਾਨੀ ਹੈ ਜਿਹਨੂੰ ਤੁਸੀਂ ਕਦੇ ਨਹੀਂ ਜਾਣਿਆ, ਕਿਉਂਕਿ ਤੁਸੀਂ ਹਮੇਸ਼ਾ ਹੋਰਾਂ ਦੀਆਂ ਨਜ਼ਰਾਂ ਵਿੱਚ ਮਜ਼ਬੂਤ ਦਿਖਣ ਵਿੱਚ ਵਿਅਸਤ ਰਹਿੰਦੇ ਹੋ। ਤੇ ਉਹ ਤਾਕਤ ਜਿਹਨੂੰ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹੋ, ਉਹ ਤਦ ਹੀ ਅਸਲੀ ਹੁੰਦੀ ਹੈ ਜਦੋਂ ਉਹ ਅੰਦਰੋਂ ਜਨਮ ਲੈਂਦੀ ਹੈ। ਇਸ ਲਈ ਇਸ ਗੱਲ ਨੂੰ ਸਮਝੋ ਕਿ ਮੌਨ ਨੂੰ ਅਨੁਸ਼ਾਸਨ ਦੇ ਤੌਰ ਤੇ ਅਪਣਾਓ। ਆਪਣੇ ਆਪ ਦੇ ਨਾਲ ਇਕੱਲੇ ਰਹਿਣ ਲਈ ਸਮਾਂ ਕੱਢੋ ਤੇ ਜਦੋਂ ਮੁਸ਼ਕਲ ਭਾਵਨਾਵਾਂ ਜਿਵੇਂ ਡਰ, ਗੁੱਸਾ, ਅਸੁਰੱਖਿਆ ਦੀਆਂ ਭਾਵਨਾਵਾਂ ਹਾਵੀ ਹੋ ਰਹੀਆਂ ਹੋਣ, ਤਾਂ ਇਹਨਾਂ ਤੋਂ ਭੱਜੋ ਨਾ, ਸਗੋਂ ਇਹਨਾਂ ਦੇ ਨਾਲ ਬੈਠੋ, ਇਹਨਾਂ ਨੂੰ ਦੇਖੋ ਤੇ ਫਿਰ ਸਮੇਂ ਦੇ ਨਾਲ ਇਹਨਾਂ ਦਾ ਪ੍ਰਭਾਵ ਘੱਟ ਹੋ ਜਾਵੇਗਾ। ਅਸਲ ਅੰਦਰੂਨੀ ਤਾਕਤ ਭਾਵਨਾਵਾਂ ਨੂੰ ਦਬਾ ਕੇ ਜਾਂ ਉਹਨਾਂ ਨਾਲ ਲੜ ਕੇ ਨਹੀਂ ਆਉਂਦੀ, ਉਹ ਤਾਂ ਉਦੋਂ ਆਉਂਦੀ ਹੈ ਜਦੋਂ ਤੁਸੀਂ ਉਹਨਾਂ ਨਾਲ ਚੁੱਪਚਾਪ ਚੱਲਣਾ ਸਿੱਖ ਲੈਂਦੇ ਹੋ, ਬਿਨਾਂ ਕਿਸੇ ਉਲਝਣ, ਬਿਨਾਂ ਡੋਲਣ ਦੇ। ਜਦੋਂ ਤੁਸੀਂ ਆਪਣੇ ਅੰਦਰ ਉੱਠ ਰਹੀਆਂ ਲਹਿਰਾਂ ਨੂੰ ਨਾ ਰੋਕਦੇ ਹੋ, ਨਾ ਚੁੱਕਦੇ ਹੋ, ਸਿਰਫ ਦੇਖਦੇ ਹੋ, ਉਸ ਦੇਖਣ ਵਿੱਚ ਹੀ ਅਸਲ ਸ਼ਕਤੀ ਜਨਮਦੀ ਹੈ। ਇਸ ਨੂੰ ਆਤਮ ਸੰਜਮ ਕਹਿੰਦੇ ਨੇ ਤੇ ਆਤਮ ਸੰਜਮ ਹੀ ਹੈ ਜੋ ਆਮ ਲੋਕਾਂ ਨੂੰ ਮਹਾਨ ਲੋਕਾਂ ਤੋਂ ਵੱਖ ਕਰਦਾ ਹੈ। ਅੰਦਰ ਦੀ ਸ਼ਾਂਤੀ ਤੇ ਮਨ ਦੀ ਸਥਿਰਤਾ ਜਦੋਂ ਇੱਕ ਵਾਰ ਹਾਸਲ ਹੋ ਜਾਂਦੀ ਹੈ, ਤਾਂ ਬਾਹਰ ਚਾਹੇ ਕਿੰਨਾ ਵੀ ਤੂਫਾਨ ਕਿਉਂ ਨਾ ਹੋਵੇ, ਫਿਰ ਕੋਈ ਵੀ ਤੁਹਾਨੂੰ ਹਿਲਾ ਨਹੀਂ ਸਕਦਾ। ਫੈਸਲੇ ਫਿਰ ਜਲਦਬਾਜ਼ੀ ਵਿੱਚ ਨਹੀਂ, ਸੋਚ ਸਮਝ ਕੇ ਲਏ ਜਾਂਦੇ ਨੇ, ਡਰ ਨਾਲ ਨਹੀਂ, ਇੱਕ ਸਪਸ਼ਟ ਤਰੀਕੇ ਨਾਲ ਪ੍ਰੇਰਿਤ ਹੋ ਕੇ ਲਏ ਜਾਂਦੇ ਨੇ। ਫਿਰ ਤੁਸੀਂ ਦੁਨੀਆ ਦੀ ਤਾਰੀਫ ਦੀ ਖਾਹਿਸ਼ ਛੱਡ ਦਿੰਦੇ ਹੋ, ਸਿਰਫ ਉਹ ਕਰਦੇ ਹੋ ਜੋ ਤੁਹਾਨੂੰ ਸਹੀ ਲੱਗਦਾ। ਤੇ ਇਹੀ ਹੈ ਅਸਲੀ ਆਜ਼ਾਦੀ। ਤੇ ਇਹ ਆਜ਼ਾਦੀ ਤਦ ਖਿੜਦੀ ਹੈ ਜਦੋਂ ਅੰਦਰ ਦੇ ਸ਼ੋਰਗੁਲ ਨੂੰ ਸ਼ਾਂਤ ਕੀਤਾ ਜਾਵੇ, ਜ਼ਬਰਦਸਤੀ ਨਾਲ ਨਹੀਂ, ਸਗੋਂ ਜਾਗਰੂਕਤਾ, ਸਪਸ਼ਟਤਾ ਤੇ ਨਿਰੰਤਰ ਅਭਿਆਸ ਦੇ ਨਾਲ। ਯਾਦ ਰੱਖੋ, ਦੁਨੀਆ ਤੁਹਾਡੇ ਕੋਲੋਂ ਸਭ ਕੁਝ ਖੋਹ ਸਕਦੀ ਹੈ, ਪਰ ਉਹ ਨਹੀਂ ਜੋ ਤੁਸੀਂ ਆਪਣੇ ਅੰਦਰ ਬਣਾਇਆ ਹੈ। ਇਸ ਲਈ ਅੱਜ ਤੋਂ ਹੀ ਸ਼ੁਰੂ ਕਰੋ, ਅੰਦਰੂਨੀ ਸ਼ਾਂਤੀ ਨੂੰ ਵਧਾਓ, ਸਿਮਰਨ ਕਰੋ, ਆਪਣੀ ਆਵਾਜ਼ ਸੁਣੋ, ਆਪਣੇ ਆਪ ਨੂੰ ਡੂੰਘਾਈ ਨਾਲ ਜਾਣੋ, ਫਿਰ ਖੜ੍ਹੇ ਹੋਵੋ ਪਹਿਲਾਂ ਨਾਲੋਂ ਵੱਧ ਮਜ਼ਬੂਤੀ ਦੇ ਨਾਲ, ਕਿਉਂਕਿ ਜੋ ਮੌਨ ਨੂੰ ਜਿੱਤਦਾ ਹੈ ਉਹ ਆਪਣੇ ਆਪ ਨੂੰ ਜਿੱਤਦਾ ਹੈ, ਤੇ ਜੋ ਆਪਣੇ ਆਪ ਨੂੰ ਜਿੱਤ ਲੈਂਦਾ ਉਹ ਫਿਰ ਦੁਨੀਆ ਜਿੱਤਦਾ ਹੈ। ਯਾਦ ਰੱਖੋ, ਆਤਮ ਨਿਰਮਾਣ ਦੀ ਇਹ ਯਾਤਰਾ ਕਦੇ ਖਤਮ ਨਹੀਂ ਹੁੰਦੀ, ਇਹ ਲਗਾਤਾਰ ਵਿਕਸਿਤ ਹੁੰਦੀ ਰਹਿੰਦੀ ਹੈ ਤੇ ਨਵੀਆਂ ਸੰਭਾਵਨਾਵਾਂ ਖੋਲ੍ਹਦੀ ਰਹਿੰਦੀ ਹੈ। ਇਹ ਕਿਸੇ ਮੰਜ਼ਿਲ ਤੱਕ ਪਹੁੰਚਣ ਬਾਰੇ ਨਹੀਂ ਹੈ, ਸਗੋਂ ਰਸਤੇ ਦੀ ਖੂਬਸੂਰਤੀ, ਸਮਰਿੱਧੀ ਦਾ ਆਨੰਦ ਲੈਣ, ਚੁਣੌਤੀਆਂ ਤੇ ਸਿੱਖਿਆ ਨੂੰ ਅਪਣਾਉਣ ਬਾਰੇ ਹੈ। ਹਿੰਮਤ, ਦ੍ਰਿੜਤਾ ਤੇ ਆਪਣੇ ਆਪ ਤੇ ਵਿਸ਼ਵਾਸ ਦੇ ਨਾਲ ਇਸ ਰਸਤੇ ਤੇ ਚੱਲਦੇ ਰਹੋ। ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦੀ, ਕਿਸੇ ਵੀ ਰੁਕਾਵਟ ਨੂੰ ਪਾਰ ਕਰਨ ਦੀ ਤੇ ਆਪਣੇ ਸਭ ਤੋਂ ਵੱਡੇ ਟੀਚੇ ਹਾਸਲ ਕਰਨ ਦੀ ਤਾਕਤ ਹੈ। ਚੁਣੌਤੀਆਂ ਤੋਂ ਘਬਰਾਏ ਬਿਨਾਂ ਆਪਣੇ ਵਧਣ ਦੀ ਸਮਰੱਥਾ ਤੇ ਵਿਸ਼ਵਾਸ ਰੱਖੋ, ਕਿਉਂਕਿ ਤੁਹਾਡੇ ਅੰਦਰ ਜੋ ਅੰਦਰੂਨੀ ਸ਼ਕਤੀ ਹੈ ਉਹ ਅਟੁੱਟ ਹੈ ਤੇ ਤੁਹਾਨੂੰ ਅਲੌਕਿਕ ਥਾਵਾਂ ਤੱਕ ਵੀ ਲਿਜਾ ਸਕਦੀ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮੈਂ ਇਸੇ ਤਰ੍ਹਾਂ ਤੁਹਾਡੇ ਲਈ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਬਹੁਤ ਬਹੁਤ ਸ਼ੁਕਰੀਆ।